ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ ਤੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ, ਭਿੰਡਰਾਂ ਵਾਲਾ।
ਇੱਕ ਸਿੱਖ ਵਾਸਤੇ ਪਬਲਿਕ ਦੇ ਵਿੱਚ ਬੈਠ ਕੇ ਬੀੜੀ ਪੀਣਾ ਇਹ ਕੈਸੀ ਛਵੀ ਜਿਹੜੀ ਹੈ ਸਿੱਖਾਂ ਦੀ ਦਿਖਾਈ ਜਾ ਰਹੀ ਹੈ। ਜਦੋਂ ਉਸ ਨੂੰ ਕਿਸੇ ਨੇ ਆ ਕੇ ਸਵਾਲ ਕੀਤਾ ਕਿ ਭਾਈ ਤੂੰ ਦਸਤਾਰਧਾਰੀ ਹੋ ਕੇ ਤੇ ਬੀੜੀ ਪੀ ਰਿਹਾ, ਤੇ ਉਸ ਬੰਦੇ ਦਾ ਅੱਗੋਂ ਜਵਾਬ ਸੀ ਕਿ ਤੁਸੀਂ ਕਿਹੜਾ ਇੱਥੇ ਗ੍ਰੰਥ ਸਾਹਿਬ ਖੋਲ ਕੇ ਬੈਠੇ ਹੋ ਜਿੱਥੇ ਤੁਸੀਂ ਮੈਨੂੰ ਬੀੜੀ ਪੀਣ ਤੋਂ।
ਮੈਂ ਤਾਂ ਬਾਥਰੂਮ ਦੇ ਕੋਲ ਬੈਠਾ।
ਤੁਸੀਂ ਨਹੀਂ, ਬਾਥਰੂਮ ਕਿੱਥੇ ਬੈਠੇ ਹੋ? ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਉਹਦੇ ਵਿੱਚ ਬਹਿ ਕੇ।
ਆ ਦੇਖ ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਤੂੰ ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ ਤੁਸੀਂ ਬੀੜੀ। ਚਲੋ ਠੀਕ।
ਤੇਰਾ ਆਪਣਾ ਸਿਸਟਮ ਆ।
ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ-ਹੁਣੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਦੇਖੀ ਕਿ ਇੱਕ ਉੱਚਾ ਲੰਮਾ ਪੁਲਿਸ ਅਫਸਰ ਸੋਹਣੀ ਦਸਤਾਰ ਸਜਾਈ ਹੋਈ ਹੈ, ਕਿਸੇ ਪਾਰਕ ਦੇ ਵਿੱਚ ਬੈਠ ਕੇ ਬੀੜੀ ਪੀ ਰਿਹਾ ਸੀ ਤੇ ਬਹੁਤ ਸਾਰੇ ਲੋਕਾਂ ਨੇ ਇਸ ਗੱਲ ਦਾ ਇਤਰਾਜ਼ ਵੀ ਜਤਾਇਆ ਕਿ ਇੱਕ ਦਸਤਾਰਧਾਰੀ ਬੰਦਾ ਕਿਵੇਂ ਪਬਲਿਕ ਦੇ ਵਿੱਚ ਬੈਠ ਕੇ ਬੀੜੀ ਪੀ ਸਕਦਾ। ਵੈਸੇ ਤਾਂ ਬੀੜੀ ਪੀਣਾ ਸਾਰਿਆਂ ਵਾਸਤੇ ਹੀ ਗੈਰ ਕਾਨੂੰਨੀ ਹੈ, ਪਰ ਇੱਕ ਸਿੱਖ ਵਾਸਤੇ ਪਬਲਿਕ ਦੇ ਵਿੱਚ ਬੈਠ ਕੇ ਬੀੜੀ ਪੀਣਾ ਇਹ ਕੈਸੀ ਛਵੀ ਜਿਹੜੀ ਹੈ ਸਿੱਖਾਂ ਦੀ ਦਿਖਾਈ ਜਾ ਰਹੀ ਹੈ। ਜਦੋਂ ਉਸ ਨੂੰ ਕਿਸੇ ਨੇ ਆ ਕੇ ਸਵਾਲ ਕੀਤਾ ਕਿ ਭਾਈ ਤੂੰ ਦਸਤਾਰਧਾਰੀ ਹੋ ਕੇ ਤੇ ਬੀੜੀ ਪੀ ਰਿਹਾ, ਤੇ ਉਸ ਬੰਦੇ ਦਾ ਅੱਗੋਂ ਜਵਾਬ ਸੀ ਕਿ ਤੁਸੀਂ ਕਿਹੜਾ ਇੱਥੇ ਗ੍ਰੰਥ ਸਾਹਿਬ ਖੋਲ ਕੇ ਬੈਠੇ ਹੋ ਜਿੱਥੇ ਤੁਸੀਂ ਮੈਨੂੰ ਬੀੜੀ ਪੀਣ ਤੋਂ ਮਨਾ ਕਰ ਰਹੇ ਹੋ। ਸੋ ਦੋਸਤੋ, ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜਦੋਂ ਇਹ ਵੀਡੀਓ ਅਸੀਂ ਦੇਖੀ ਤੇ ਅਸੀਂ ਵੀ ਸੋਚਿਆ ਕਿ ਇਹ ਕਿਉਂ ਨਾ ਇਹ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਜਾਵੇ ਕਿ ਇਹ ਕਿਸ ਤਰ੍ਹਾਂ ਦੇ ਬੰਦੇ ਜਿਹੜੇ ਤੁਸੀਂ ਭਰਤੀ ਕੀਤੀ ਹੈ, ਜਿਹੜੀ ਪੰਜਾਬ ਪੁਲਿਸ ਨੇ ਸਾਡੇ ਨੌਜਵਾਨਾਂ ਨੂੰ ਕੋਈ ਸੇਧ ਦੇਣੀ ਸੀ ਕਿ ਇਹ ਪਬਲਿਕ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ, ਪਰ ਖੁਦ ਕਾਨੂੰਨ ਦੇ ਰਖਵਾਲੇ ਹੀ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆ ਰਹੇ ਨੇ। ਤੁਸੀਂ ਪਿਆਰੇ ਦਰਸ਼ਕੋ ਇਹ ਵੀਡੀਓ ਵੀ ਦੇਖੋ ਤੇ ਨਾਲ ਦੀ ਨਾਲ ਉਸ ਪੁਲਿਸ ਅਫਸਰ ਦੀ ਭਾਸ਼ਾ ਨੂੰ ਵੀ ਜ਼ਰੂਰ ਨੋਟ ਕਰਿਓ ਤੇ ਨਾਲ ਦੀ ਨਾਲ ਅਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਅਫਸਰਾਂ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਇੱਕ ਵਾਰੀ ਤੁਸੀਂ ਵੀਡੀਓ ਦੇਖੋ ਤੇ ਵੀਡੀਓ ਦੇਖ ਕੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਇਹਦੇ ਨਾਲ ਸਿੱਖਾਂ ਦੀ ਛਵੀ ਜਿਹੜੀ ਆ ਉਹ ਖਰਾਬ ਨਹੀਂ ਹੋ ਰਹੀ, ਕਿ ਇੱਕ ਦਸਤਾਰਧਾਰੀ ਸਿੱਖ ਨੂੰ ਬੀੜੀ ਪੀਣਾ ਜਾਇਜ਼ ਸੀਗਾ, ਕਿ ਉਸ ਪੱਤਰਕਾਰ ਜਾਂ ਉਸ ਵੀਰ ਦੇ ਸਵਾਲ ਪੁੱਛਣੇ ਉਸ ਨੂੰ ਜਾਇਜ਼ ਸੀਗੇ। ਸੋ ਇਹ ਸਾਰੀਆਂ ਗੱਲਾਂ ਤੁਸੀਂ ਸਾਰੇ ਆ ਵੀਡੀਓ ਦੇਖ ਕੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ।
ਜਦੋਂ ਪਹਿਲੇ ਦੋ ਚਾਰ ਵਾਰੀ ਫੋਨ ਕਰ ਦੋ ਨਾ ਐਡ ਚਾਹੀਦੀ ਹੈ, ਉਸ ਤੋਂ ਬਾਅਦ ਭੈਣ ਦੇ ਫੋਨ ਹੀ ਨਹੀਂ ਚੱਕਦੇ।
ਉਸ ਤੋਂ ਬਾਅਦ ਫੋਨ ਚੱਕਣਾ ਬੰਦ ਹੋ ਜਾਂਦਾ।
ਅੱਗੇ ਪਿੱਛੇ ਹਾਂਜੀ ਮਲਹੋਤਰਾ ਜੀ।
ਹੈਂ ਹੈਂ ਉਹ ਤੋਂ ਬਾਅਦ ਭੈਣ ਚੋ ਕੋਈ ਮੁਲਾਕਾਤ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਮੈਂ ਜੀ ਭੈਣ ਚੋ ਚਾਹੇ ਬੈਠਾ ਹੋਵੇ ਕੁੜੀ ਚੋਦ ਦਾ ਇੱਥੇ ਘਰ ਦੇ ਬਾਹਰ ਹੀ, ਮੈਂ ਜੀ ਦਿੱਲੀ ਦਿੱਲੀ ਬੈਠਾ ਅੱਜ ਕੱਲ੍ਹ।
ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ, ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜੀ ਰੱਖ ਕੇ?
ਤੂੰ
ਭਾਜੀ, ਵੀਡੀਓ ਨਾ ਬਣਾਓ ਨਾ ਤੁਸੀਂ।
ਮੀਡੀਆ।
ਕਾਨੂੰ ਚੁੱਪ ਰਹੋ। ਮੈਂ ਦੱਸਦਾ ਪਤਾ ਇਹਨੂੰ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਂ ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ,
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਿਤੇ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾ ਥੋੜ੍ਹਾ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ ਕਿਤੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਵੀਰ ਜੀ, ਰਹਿਣ ਦਿਓ, ਕੀ ਗੱਲਾਂ ਕਰਨੀਆਂ।
ਕਰਨ ਦੇ ਇਹਨਾਂ ਨੂੰ ਜਿਹੜਾ ਕੋਈ ਇਹਨਾਂ ਨੂੰ
ਬੋਲ, ਕਰ ਬਕਵਾਸ।
ਕੀ ਕੀ ਬਕਵਾਸ ਕਰਨਾ?
ਨਹੀਂ, ਕੀ ਕਹਿ ਕਹਿ ਕੀ ਰਹੇ ਹੋ ਤੁਸੀਂ?
ਹਾਂ, ਫੇਰ ਕੀ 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 ਤੂੰ ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਬੀੜੀ ਪੀ ਰਹੇ ਹੋ ਉੱਥੇ ਖਲੋ ਕੇ, ਤੋ ਭਿੰਡਰਾਂ ਵਾਲਾ ਲੱਲਾ ਬੱਬਾ ਬੋਲ ਰਹੇ ਹੋ। ਮੈਂ ਡਰੋਨ ਵਾਸਤੇ ਆਇਆ, ਮੀਡੀਆ ਵਾਲੇ ਅਸੀਂ।
ਪੱਗ ਬੰਨ੍ਹ ਪੱਗ ਬੰਨ ਕੇ ਤੂੰ ਬੀੜੀ ਪੀਂਦਾ ਪਿਆ।
ਮੀਡੀਆ ਕੋ ਮੇਰੇ ਤੇ ਅਫਸਰ ਲੱਗਿਆ ਤੂੰ।
ਨਹੀਂ ਤਾਂ ਤੁਸੀਂ ਬੀ- ਬੀੜੀ ਪੀ ਰਹੇ ਹੋ, ਸਰਦਾਰ ਹੋ ਕੇ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਕੋਈ ਸ਼ਰਮ ਕਰੋ ਆਪਣੇ ਆਪ ਨੂੰ। ਪੱਗ ਲਾ ਕੇ ਬੰਨ ਲੈ।
ਬੰਦਿਆਂ ਵਾਲੀ ਗੱਲ ਕਰੀਦੀ ਆ।
ਨੇ ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ
ਇਲੈਕਸ਼ਨ ਡਿਊਟੀ ਲੱਗੀ ਹੈ
ਕੀ
ਉਹਦੇ।
ਇਲੈਕਸ਼ਨ ਡਿਊਟੀ ਲੱਗੀ ਤੁਹਾਡੀ।
ਉਹ ਯਾਰ ਥੋੜੇ ਕੋਲ ਕੀ ਦ- ਅਸੀਂ ਕੋਈ ਬੈਠ ਨਹੀਂ ਬੈਠ ਸਕਦੇ?
ਹਲਾ ਹਲਾ, ਕੀ ਕਰਨਾ?
ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ, ਲੋਕਾਂ ਨੂੰ ਦਿਖਾਓ।
ਉਹ ਤਾਂ ਦਿਖਾ ਦਾਂਗੇ। ਉਹ ਲੋਕਾਂ ਨੂੰ ਦੇਖਣੀ ਹੈ, ਲੋਕਾਂ ਨੇ ਦੇਖਣੀ ਹੈ, ਇਹ ਲੋਕਾਂ ਨੇ ਦੇਖਣੀ ਹੈ।
ਹੋਰ ਦੇਖੀ ਜਾਣ ਦੇ ਫਿਰ, ਅਸੀਂ ਤੇ ਲੋਕਾਂ 'ਚ ਫਿਰਦੇ ਹਾਂ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ, ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਆਹ ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ, ਇੱਥੇ ਕੀ ਕਰਨ ਆਏ ਹੋ
ਕਿਹੜੇ ਥਾਣੇ?
ਕੀ ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਤੁਸੀਂ ਅੱਜ?
ਕਿਹੜੇ ਉੱਚ ਅਧਿਕਾਰੀ?
ਔਰ ਤੁਹਾਨੂੰ ਪ੍ਰੋਬਲਮ ਤੁਸੀਂ ਦੱਸੋ ਬਈ ਕੀ ਤੁਹਾਨੂੰ ਕੀ ਪ੍ਰੋਬਲਮ ਹੈ ਦੱਸੋ।
ਕਿਲੇ ਅਧਿਕਾਰੀ ਨੂੰ ਨਹੀਂ ਪ੍ਰੋਬਲਮ ਹੈ ਸਾਨੂੰ। ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਨਹੀਂ ਬਾਥਰੂਮ ਕਿੱਥੇ ਬੈਠੇ ਹੋ?
ਇਹ ਕੋਈ ਸਰਵਿਸ ਮੈਂ ਤਾਂ ਬਾਥਰੂਮ ਦੇ ਕੋਲ ਬੈਠਾ ਆ ਦੇਖਦਾ
ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ।
ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਤੂੰ ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ ਤੁਸੀਂ ਬੀੜੀ। ਚਲੋ
ਚਲੋ ਕੋਈ ਗੱਲ ਨਹੀਂ, ਬਸ ਠੀਕ ਹੈ।
ਤੇਰਾ ਆਪਣਾ ਸਿਸਟਮ ਆ।
ਠੀਕ।